ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ ਭਾਜਪਾ ਪ੍ਰਧਾਨ ਮੋਹਨ ਲਾਲ ਬਡੋਲੇ ਤੇ ਗਾਇਕ ਰਾਖੀ ਮਿੱਤਲ ਦੇ ਖਿਲਾਫ ਕਸੌਲੀ ਹਿਮਾਚਲ ਗੈਂਗਰੇਪ ਮਾਮਲੇ ਵਿੱਚ ਸੋਲਨ ਕੋਰਟ ਵਿੱਚ ਇੱਕ ਕੇਸ ਮੂੜ ਖੁੱਲ ਗਿਆ ਤੇ ਹੁਣ ਇਸ ਕੇਸ ਦੀ ਸੁਣਵਾਈ 22 April ਨੂੰ ਹੋਵੇਗੀ ਅੱਜ ਇਸ ਸਬੰਧ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਰਾਖੀ ਮਿੱਤਲ ਦੀਆਂ ਆਡੀਓ ਵਾਇਰਲ ਕੀਤੀਆਂ ਗਈਆਂ ਪੀੜਤਾ ਨੇ ਕਿਹਾ ਹੈ ਕਿ ਰਾਜਨੀਤਿਕ ਪ੍ਰਭਾਵ ਨਾਲ ਇਸ ਕੇਸ ਨੂੰ ਦਬਾਇਆ ਜਾ ਰਿਹਾ ਤੇ ਪੀੜਤਾ ਨੇ ਵੀ ਕਿਹਾ ਹੈ ਕਿ ਪੁਲਿਸ ਨੇ ਉਲਟਾ ਉਸੇ ਹਨੀਟਰੈਪ ਦਾ ਮਾਮਲਾ ਵੀ ਦਰਜ ਕਰ ਲਿਆ ਜਿਹੜਾ ਸਰਾਸਰ ਝੂਠਾ ਹੈ ਤੇ ਪੁਲਿਸ ਵੀ ਬਾਰ-ਬਾਰ ਬੁਲਾ ਕੇ ਡਰਾਉਣ ਧਮਕਾਉਣ ਵਿੱਚ ਲੱਗੀ ਹੋਈ ਹੈ ਮੈਂ ਆਪਣਾ ਇੰਟਰੋ ਦੇਣਾ ਚਾਹੂੰਗੀ ਮੈਂ ਕਸੋਲੀ ਗੈਂਗਰੇਪ ਮਾਮਲਾ ਜੋ ਆਪਨੇ ਸੁਨਾ ਹੋਗਾ ਮੋਹਨlal ਬੜੋਲੀ ਕੇ ਖਿਲਾਫ ਔਰ ਰੋਕੇ ਮਿੱਤਲ ਕੇ ਖਿਲਾਫ ਹੈ ਉਸ ਕੇਸ ਮੈਂ ਪੀੜਿਤਾ ਹੂੰ ਮੈਂ ਪ੍ਰੈਸ ਕਾਨਫਰੰਸ ਕਰਨਾ ਚਾਹਤੀ ਸੀ ਲੋਕੋ ਕੋ ਆਪਣੇ ਬਾਰੇ ਮੇਂ ਬਤਾਨੇ ਕੇ ਲੀਏ ਕਿਉਂਕਿ ਅਬੀ ਤੱਕ ਮੀਡੀਆ ਯਾ ਪਬਲਿਕ ਕੇ ਸਾਹਮਨੇ ਆਈ ਹੀ ਨਹੀਂ ਹੂੰ लोगों ने कई तरह की बातें भी बनाई है मेरे खिलाफ बहुत सी चीज़ें झूठ बोला है बट जब मैंने कॉन्फ्रेंस कराई तो वो रुकवाई क्यों कही आप मुझे मेरे को इस चीज़ का आंसर चाहिए पब्लिक से वो कॉन्फ्रेंस क्यों रुकवाई गई अगर मैं झूठी हूँ तो वो कॉन्फ्रेंस में इतना दबाव क्यों है पुलिस वहाँ क्या करने आई थी वो नोटिस मुझे व्हाट्सअप कर सकते थे वो सिर्फ मेरे को डराना चाहते हैं धमकाना चाहते हैं कसौली में जो मेरे साथ हुआ उस रात उन्होंने ऑलरेडी मुझे धमकी दी थी कि वो मुझे मरवा देंगे मेरा कुछ भी करा देंगे डेढ़ साल से मैं ऑलरेडी डरी ही रही थी जब मैंने हिम्मत की है लड़ने की तो पब्लिक मुझे झूठा बता रही है मैं पब्लिक से पूछना चाहती हूँ मेरी भी एक बेटी है चार साल की अगर मैं आज भी डर गई तो कल को मैं उसे क्या मुँह दिखाऊँगी उसको सच बोलने की हिम्मत नहीं मिलेगी लोगों से डरने की उसको आदत हो जाएगी जो मैं कभी नहीं चाहूँगी कोई माँ नहीं चाहेगी ये चीज़ ये आप सभी जानते होंगे आपके भी घर में बैठ बैठी होंगी ठीक है उसने जो मेरे साथ गलत किया है उसको तो मैं किसी हाल में छोड़ने वाली हूँ नहीं मेरे पास सारे सबूत हैं और रही बात पूनम की जो फ्रेंड मेरे साथ लड़ रही थी रॉकी मित्र से इन सब से मेरे लिए बात कर रही थी वो एट अ मोमेंट पर अपना बयान कैसे बदलती आप खुद बताइए उसका प्रेशर इतना है मोहन ने इतना दबाव दिया उसको इतना डराया उस कमरे में भी उस दिन उसे बहुत डराया था आज फिर वही चीज़ वो कर रहा है वो सिर्फ मुझे रोकना चाहता है मेरे घर जाके पुलिस का काम होता है अगर उन्हें वेरिफिकेशन करनी है तो वो जाके सिर्फ मेरे एड्रेस पे मेरे घर वालों से बात कर सकते हैं क्योंकि मैं एक पीड़ित हूँ मेरी आइडेंटी कार्ड लीक करने का किसी को राइट नहीं है लेकिन वो मेरे घर पे जाके मेरे पड़ोसियों से पूछताछ करते हैं बाय मेरी बदनामी कर रहे हैं मुझे डरा रहे हैं बट जो भी कर ले XYZ. उन्हें जितना मुझे मार भी क्यों ना दे उसे झील है और पूनम ने झूठी गवाही दी है इसका भी सबूत मैं आपको दे देती दे हूँ वो मेरे साथ थी उसकी रिकॉर्डिंग्स हैं मेरे पास आज मैं आप सबके सामने वो प्रूफ करके दिखाऊंगी बोले तो मैं दिखा देती हूँ ਜੋ ਮੇਰੀ ਫਰੈਂਡ ਥੀ ਮੈਨੂੰ ਨਹੀਂ ਪਤਾ ਉਸਨੇ ਡਰਾਇਆ ਹੈ ਕਿ ਆ ਹੈ ਲੇਕਿਨ ਸਡਨਲੀ ਉਹ ਆਪਣਾ ਪਲਾਨ ਚੇਂਜ ਕਰ ਦਦੀ ਹੈ ਔਰ ਮੇਰੇ ਖਿਲਾਫ ਬਿਆਨ ਦਦੀ ਹੈ ਆਪ ਰਿਕਾਰਡਿੰਗ ਸੁਣੀਏਗਾ ਉਸਮੇ ਆਵਾਜ਼ ਦੇਖਿਏਗਾ ਇੱਕ ਰੋਕੀ ਮਿੱਤਲ ਕੀ ਆਵਾਜ਼ ਹੈ ਪੂਨਮ ਕੀ ਆਵਾਜ਼ ਹੈ ਦੇਸ਼ ਪਰਵ ਵਿੱਚ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਜਿੱਥੇ ਅੱਜ ਦੇਸ਼ ਪਰਵ ਵਿੱਚ ਵਿਸਾਖੀ ਦਾ ਤਿਹਾੜੀ ਤੇ ਖਾਲਸਾ ਸਾਜਨਾ ਦਿਹਾੜਾ ਬੜੀ ਹੀ ਸ਼ਰਧਾ ਨਾਲ ਮਨਾਇਆ ਗਿਆ ਉੱਥੇ ਹੀ ਪੰਜਾਬ ਦੇ ਗੁਰੂ ਘਰਾਂ ਵਿੱਚ ਵੀ ਸ਼ਰਧਾਲੂਆਂ ਦੀਆਂ ਰੌਣਕਾਂ ਵੇਖਣ ਨੂੰ ਮਿਲੀਆਂ ਜੇਕਰ ਗੱਲ ਕਰੀ ਅੰਮ੍ਰਿਤਸਰ ਦੀ ਤਾਂ ਸਚਕਣ ਹਰਮੰਦਰ ਸਾਹਿਬ ਵਿੱਚ ਵੀ ਦੇਸ਼ਾਂ ਵਿਦੇਸ਼ਾਂ ਤੋਂ ਸੰਤਾਨ ਤਮਸਤਕ ਹੋਣ ਲਈ ਪੁੱਜਿਆ ਹੋਇਆ ਸਨ ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ ਅੱਜ ਦਾ ਇਤਿਹਾਸ ਕਨਕ ਦੀ ਬਾਡੀ ਦੇ ਨਾਲ ਵੀ ਜੁੜਿਆ ਹੋਇਆ ਹੈ ਕਿ ਖਾਲਸਾ ਸਾਜਨਾ ਦੇ ਬਸ ਨਾਲ ਜੁੜਿਆ ਹੈ ਅੱਜ ਦੇ ਦਿਨ ਕਿਸਾਨ ਪਹਿਲੀ ਵਾਰੀ ਨਕਲਸਤਕ ਹੋ ਕੇ ਗੁਰੂ ਘਰ ਵਿੱਚ ਪਹਿਲੀ ਦਾਤੀ ਲਾਂਦਾ ਹੈ ਤੇ ਜਿਹੜੇ 6 ਮਹੀਨੇ ਦੀ ਫਸਲ ਹੈਗੀ ਉਹਨੂੰ ਅੱਜ ਛਾਹੂ ਕਰਮੀ ਖੋਸ਼ ਹੁੰਦਾ ਹੈ ਕਿਸਾਨ ਵੀ ਖੋਸ਼ ਹੁੰਦਾ ਹੈ ਕਿਉਂਕਿ ਉਹਨੂੰ ਅੱਜ ਮੁੱਲ ਮਿਲਣਾ ਹੁੰਦਾ ਹੈ ਦੂਜਾ ਇਤਿਹਾਸਕ ਦਿਨ ਹੈਗਾ ਖਾਲਸਾ ਸਾਜਨਾ ਦੇ ਵਿੱਚ ਅੱਜ ਦੇ ਦਿਨ 1699 ਈਸਵੀ ਵਿੱਚ ਅਨੰਦਪੁਰ ਦੇ ਸਾਨ ਤੇ ਕੇਸਗੜ੍ਹ ਸਾਹਿਬ ਵਿਖੇ ਗੁਰੂ ਜੀ ਨੇ 80000 ਦੇ ਮੰਡਾਲ ਵਿੱਚ ਕਿਹਾ ਸੀ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਕੋਈ ਵੀ ਨਹੀਂ ਉੱਠਿਆ ਦੂਜੀ ਵਾਰ ਫਿਰ ਉਹਨਾਂ ਨੇ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਫਿਰ ਵੀ ਕੋਈ ਨਹੀਂ ਉੱਠਿਆ ਤੀਜੀ ਵਾਰ ਫਿਰ ਉਹਨੇ ਗਰਜਵੀਂ ਆਵਾਜ਼ ਵਿੱਚ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਤਾਂ ਸਭ ਤੋਂ ਪਹਿਲਾਂ ਦੇ ਆਰਮ ਦੀ ਉੱਠੇ ਉਹਨਾਂ ਨੇ ਗੁਰੂ ਜੀ ਨੂੰ ਆਪਣਾ ਸੀਸ ਭੇਟ ਕੀਤਾ ਗੁਰੂ ਜੀ ਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ ਸੰਗਤ ਡਰ ਗਈ ਬਦਨ ਕੀ ਹੋ ਰਿਹਾ ਫਿਰ ਬਾਹਰ ਆ ਕੇ ਕਹਿੰਦੇ ਮੈਨੂੰ ਇੱਕ ਸਿੱਖ ਦੀ ਹੋਰ ਲੋੜ ਹੈ ਇੱਕ ਸੀਸ ਦੀ ਹੋਰ ਲੋੜ ਹੈ ਫਿਰ ਵੀ ਫਿਰ ਭਾਈ ਧਰਮਜੰਗ ਦੀ ਉੱਠੇ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਫਿਰ ਉਸ ਤੋਂ ਬਾਅਦ ਹਿੰਮਤ ਰਾਜ ਜੀ ਸਾਹਿਬ ਮੁਹਕਮ ਚਾਂ ਜੀ ਤੇ ਸਾਹਿਬ ਜਾਂ ਜੀ ਪੰਨਿਆਂ ਨੇ ਆਪਣਾ ਵਾਰੀ ਵਾਰੀ ਗੁਰੂ ਜੀ ਨੂੰ ਸੀਸ ਪੇਟ ਕੀਤਾ ਗੁਰੂ ਜੀ ਨੇ ਉਹਨਾਂ ਨੂੰ ਪਛਾਕ ਬਣਾ ਕੇ ਚੰਗਾ ਕੜਾ ਕਸ਼ਹਿਰਾ ਤੇ ਕਿਰਪਾਨ ਦੇ ਤਾਰ ਨਹੀਂ ਕਰਾ ਕੇ ਉਹਨਾਂ ਨੂੰ ਖੰਡੇ ਵੱਡੇ ਦੀ ਪੋਲ ਸ਼ਕਾਈ ਤੇ ਪੰਜ ਪਿਆਰਿਆਂ ਦੀ ਪਾਦੀ ਦਿੱਤੀ ਗਈ ਤੇ ਫਿਰ ਆਪ ਵੀ ਉਹਨਾਂ ਕੋਲ ਅਮਰ ਛਕਿਆ ਪਹਿਲਾਂ ਗੁਰੂ ਗੋਬਿੰਦ ਸਿੰਘ ਦਾ ਨਾਮ ਗੋਬਿੰਦ ਰਾਏ ਸੀ ਗੋਬਿੰਦ ਸਿੰਘ ਹੋ ਗਿਆ ਜਿਹੜੇ ਮੁਹਕਮ ਚਾਂ ਸਾਹਿਬ ਚਾਂ ਸੀਗੇ ਉਹਨਾਂ ਦੇ ਨਾਮ ਨਾਲ ਸਿੰਘ ਜੁੜ ਗਿਆ ਤੇ ਜਿਹੜੀ ਇਸਤਰੀ ਸੀ ਉਹਨਾਂ ਦੇ ਨਾਮ ਨਾਲ ਕੋਰ ਜੁੜ ਗਿਆ ਸਿੰਘ ਅਤੇ ਕੋਰ ਦੀ ਪਾਦੀ ਅੱਜ ਦੇ ਦਿਨ ਜਿਹੜੇ ਹੈਗਾ ਆਨੰਦਪੁਰ ਸਾਹਿਬ ਤੇ ਦਿੱਤੀ ਗਈ ਹੈ ਦੁਖਿਆਂ ਦੇ ਦੁੱਖ ਮਿਟਾਉਣ ਲਈ ਮੈਂ ਨਵੀਂ ਦੁਨੀਆ ਬਸਾਵਾਗਾ ਜਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਇਆ ਬਗਟਾਇਆ ਏ ਮੈਂ ਗਿੱਦੜੋ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਝੜਾਇਆ ਏ ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ ਮੈਂ ਪਿਤਾ ਸ਼ਹੀਦ ਕਰਾਇਆ ਏ ਦੁਨੀਆ ਦੇ ਪਿਤਾ ਬਚਾਉਣ ਲਈ ਪੁੱਤ ਆਪਣੇ ਆਪ ਕਹਾਇਆ ਏ ਦੁਨੀਆ ਦੇ ਪੁੱਤ ਕਹਾਉਣ ਲਈ ਜੋ ਨਾਮ ਪ੍ਰਭੂ ਦਾ ਭੁੱਲ ਬੈਠੇ ਸੀ ਫਿਰ ਯਾਦ ਉਹਨਾਂ ਨੂੰ ਕਰਾਇਆ ਏ ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ ਗੁਰੂ ਗੋਬਿੰਦ ਸਿੰਘ ਤੁਹਾਡੀ ਵੱਡੀ ਵਧਾਈ ਏ ਗੁਰੂ ਗੋਬਿੰਦ ਸਿੰਘ ਜੀ ਤੁਹਾਡੀ ਵੱਡੀ ਵਧਾਈ ਏ ਅੰਮ੍ਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈਏ ਖਾਲਸਾ ਪੰਥ ਸਾਜ ਕੇ ਛੇ ਕੌਮ ਵਿੱਚ ਅਨਖਤੇ ਗੈਰਜ ਗਾਈਏ ਅੱਜ ਸਮੂਹ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਹਾਂਜੀ ਖਾਲਸਾ ਸਾਜਨਾ ਦੇਵਸ ਸੰਗਤਾਂ ਮਨਾ ਰਹੀਆਂ ਨੇ ਬੜੀ ਖੁਸ਼ੀ ਦੀ ਗੱਲ ਹੈ ਬਹੁਤ ਸੰਗਤਾਂ ਬਾਰੇ ਸਾਰੇ ਖਾਲਸਾ ਪੰਥ ਨੂੰ ਸੰਸਾਰ ਵਿੱਚ ਵਸਦੇ ਜਿੱਥੇ ਵੀ ਕੋ ਸੱਖ ਬੈਠਾ ਉਹਨਾਂ ਨੂੰ ਬਤਾਈ ਦੇਣਾ ਚਾਹੁੰਦਾ ਕਿ ਅੱਜ ਖਾਲਸੇ ਦਾ ਪ੍ਰਗਟ ਦੇਣਾ ਹੈ ਅੱਜ ਖਾਲਸੇ ਦਾ ਜਿਹੜਾ ਹੈ ਉਹ ਜਨਮ ਦੇਣਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਸਾਰੇ ਫਿਰਕੇ ਜਿਹੜੇ ਸਾਰੇ ਜਾਤ ਪਾਤ ਇਹਨਾਂ ਭੇਦ ਭਾਵ ਨੂੰ ਮਿਲਾ ਕੇ ਤੇ ਪੰਜ ਪੰਜ ਸਿੰਘਾਂ ਨੂੰ ਲੈ ਕੇ ਭਾਵੇਂ ਵੱਖ-ਵੱਖ ਜਾਤੀਆਂ ਨਾਲ ਸੰਬੰਧ ਸਨ ਤੇ ਇੱਕ ਖਾਲਸਾ ਬਣਿਆ ਅੱਜ ਜਾਤੀਵਾਦ ਤੋਂ ਵੀ ਨਿਕਲਦੀ ਲੋੜ ਹੈ ਔਰ ਖਾਲਸੇ ਦਾ ਰੂਪ ਬਣਦੀ ਵੀ ਲੋੜ ਹੈ ਔਰ ਨਾਨਦਪੁਰ ਸਾਹਿਬ ਦੇ ਵਾਸੀបាន ਦੀ ਵੀ ਲੋੜ ਹੈ ਔਰ ਆਪਣੀ ਵੱਖਰੀ ਦਿੱਖ ਵੱਖਰੀ ਪਛਾਣ ਦਸਤਾਰ ਆਪਣਾ ਪਰਾਵਾ ਜਿਹੜਾ ਉਹ ਦੂਸਰਿਆਂ ਨਾਲੋਂ ਵੱਖਰੇ ਰੱਖਣ ਦੀ ਬਹੁਤ ਵੱਡੀ ਜਿਹੜੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਸਾਨੂੰ ਅ ਅਮਰਤਾਰੀ ਪੰਜਾਂ ਕਕਾਰਾਂ ਦੀ ਰਹਿਤ ਔਰ ਪੰਜ ਬਾਣੀਆਂ ਦਾ ਨਿਤਨੇਮ ਤੇ ਗੁਰੂ ਦੇ ਵਿੱਚ ਆਸਥਾ ਰੱਖਣੀ ਇਹ ਸਭ ਤੋਂ ਵੱਡੀ ਕਾ ਲੈ ਕਿਉਂਕਿ ਅੱਜਕੱਲ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਪੈਸੇ ਮਗਰ ਲੋਕ ਭੱਜ ਉੱਠੇ ਇਹ ਨਹੀਂ ਵੀ ਪੈਸਿਆਂ ਦੀ ਲੋੜ ਨਹੀਂ ਪਰ ਆਪਣਾ ਕਲਚਰ ਗਵਾ ਕੇ ਆਪਣੀ ਬੋਲੀ ਗਵਾ ਕੇ ਆਪਣਾ ਸਭਿਆਚਾਰ ਗਵਾ ਕੇ ਫੇਰ ਅਸੀਂ ਇਹ ਇਹ ਗੱਲਾਂ ਕਰੀਏ ਸਾਨੂੰ ਸੁਪਾਲੀ ਕਹਿੰਦੇ ਆਜ ਦੇ ਦਿਨ ਵਿਸਾਖੀ ਮਨਾਉਣ ਨਾਲ નિર્ਦੋਸ਼ ਲੋਕਾਂ ਦੇ ਉੱਤੇ ਵੀ ਗੋਲੀ ਚਲਾਈ ਗਈ ਕਿਤੇ ਉਹ ਜੱਲੇ ਵਾਲੇ ਬਾਗ ਦਾ ਸਾਕਾ ਜਿਹੜਾ ਵੇਖੋ ਇੱਕ ਉਹ ਤਬੜਾ ਇਤਿਹਾਸਕ ਉਹ ਗੱਲ ਬਣ ਗਈ ਸੀ ਜਦੋਂ ਅੰਗਰੇਜ਼ਾਂ ਨੇ ਇੱਥੇ ਇੱਥੇ ਲੋਕਾਂ ਤੇ ਜਿਹੜੇ ਉਤੇ ਗੱਲੇ ਵਾਲੇ ਭਾਗ ਕੁਝ ਇਕੱਠੇ ਹੋਏ ਸੀ ਔਰ ਉਹਨਾਂ ਨੂੰ ਗੋਲੀ ਚਲਾ ਕੇ ਤੇ ਉਹਨਾਂ ਨੂੰ ਸਾਹਸ ਕਰਾਇਆ ਤੁਸੀਂ ਗਲਾਮ ਸੋ ਉਹ ਵੀ ਦਿਨ ਜਿਹੜਾ ਹੈ ਉਹ ਵੀ ਜਿਹੜਾ ਹੈਗਾ ਹੈ 18 April ਦਾ ਦਿਨ ਉਹ ਵੀ ਨਾਲ ਜੁੜਿਆ ਇੱਕ ਵਿਸਾਖੀ ਵਾਲਾ ਤੇ ਜਿਹੜਾ 1978 ਵਾਲਾ ਕਾਂਡ ਆ ਉਹ ਵੀ ਜੁੜਿਆ ਜਦੋਂ ਨਕਲੀ ਨਿਰੰਕਾਰੀ ਜਿਹੜੇ ਆ ਉਹ ਆ ਕੇ ਤੇ ਪੰਜਾਬ ਦੀ ਧਰਤੀ ਤੇ ਸੱਤ ਸtare ਬਣਾਉਂਦੇ ਸੀ ਉਹ ਵੀ ਇਤਿਹਾਸ ਇਹਦੇ ਨਾਲ ਜੁੜਿਆ ਉਹ ਵੀ ਇੱਕ ਮਾੜੀ ਘਟਨਾ ਹੈ ਇਹ ਤੋਂ ਮੈਂ ਕਾਲਾ ਕਾਲੇ ਦਿਨਾਂ ਨਾਲ ਕਹਿ ਸਕਦੇ ਹਾਂ ਤੋਂ ਮੈਂ ਜਿੱਥੇ ਵਿਸਾਖੀ ਦੀਆਂ ਵਧਾਈਆਂ ਦੇਣਾ ਚਾਹੁੰਦਾ ਉੱਥੇ ਕਿਸਾਨ ਵੀਰ ਜਿਹੜੇ ਸੋਨੇ ਵਰਗੀ ਕਣਕ ਜਿਹਨਾਂ ਦੀ ਇਹ ਵੇਲੇ ਪੱਕੀ ਆ ਬੜੀਆਂ ਆਸਾਂ ਬੜੀਆਂ ਉਮੀਦਾਂ ਨੇ 6 ਮਹੀਨੇ ਬਾਅਦ ਉਹ ਫਸਲ ਆਉਂਦੀ ਆ ਉਹ ਵੱਢਣ ਵਾਸਤੇ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਣ ਆ ਔਰ ਉਹ ਖੁਸ਼ੀ ਨਾਲ ਆਪਣੇ ਘਰ ਭਰਨ ਔਰ ਆਪਣੇ ਜਿਹੜਾ ਉਹਨਾਂ ਨੇ ਕੀਤੀ ਹੋਈ ਮਿਹਨਤ ਆ ਉਹਨਾਂ ਦਾ ਉਹਨਾਂ ਨੂੰ ਫਲ ਮਿਲੇ ਇੱਕ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਕਿ ਕਿਸਾਨਾਂ ਨਾਲ ਇਮਾਨਦਾਰੀ ਕੀਤੀ ਜਾਵੇ ਔਰ ਉਹਨਾਂ ਤਮਾਨ ਨੂੰ ਕਹਿਣਾ ਚਾਹਣਾ ਹੈ ਕਿ ਇਹਨਾਂ ਨੂੰ ਜਿੱਤਰਾ ਤੁਸੀਂ ਕੁੱਟ ਕੇ ਪਾਸੇ ਕੀਤਾ ਸੜਕਾਂ ਤੋਂ ਇਹ ਬਹੁਤ ਮਾੜੀ ਗੱਲ ਆ ਪਿਆਰ ਨਾਲ ਵੀ ਹੋ ਸਕਦਾ ਸੀ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆਇਆ ਕਿ ਉਹ ਸੜਕਾਂ ਨਾ ਮਲਕ ਟੀਸੀ ਦਾ ਦਫਤਰ ਐਮਐਲਏ ਦਾ ਕਹ ਹੈ ਉਹ ਮੰਤਰੀ ਦਾ ਦਫ਼ਤਰ ਜਿਹੜਾ ਉਹਦੇ ਬੂਹੇ 'ਤੇ ਜਾ ਕੇ ਪੱਤਰ ਨਾਲ ਲਾਇਆ ਇਹ ਮੇਰੀ ਉਹ ਖਤ ਹੈ। ਪਤੀ ਪਤਨੀ ਦਾ ਝਗੜਾ ਇੰਨਾ ਭਿਆਨਕ ਰੂਪ ਧਾਰਨ ਕਰ ਸਕਦਾ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ। ਪਤੀ ਵੱਲੋਂ ਜਿੱਥੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਉੱਥੇ ਹੀ ਆਪਣੀ ਘਰਵਾਲੀ ਨੂੰ ਵੀ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਤੇ ਬੱਚਿਆਂ ਨੂੰ ਵੀ ਅਨਾਥ ਕਰ ਦਿੱਤਾ। ਡੀਐਸਪੀ ਹਰਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਲੜਕੀ ਮਨਪ੍ਰੀਤ ਕੌਰ ਦੇ ਘਰ ਵਾਲਾ ਗੁਰਵਿੰਦਰ ਸਿੰਘ ਹੈ ਤੇ ਉਸਨੇ ਥੋੜੀ ਦੂਰ ਜਾ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਲਿਆ। ਉਸ ਕੋਲ ਇੱਕ ਪੈਸੋਲ 8 ਜਿੰਦਾ ਗੋਲੀਆਂ ਤੇ ਤਿੰਨ ਚੱਲੇ ਹੋਏ ਰੋਂਦ ਵੀ ਬ੍ਰਾਹਮਤ ਕੀਤੇ ਗਏ ਦੋਨਾਂ ਮ੍ਰਿਤਕਾਂ ਦੇ ਸਰੀਰਾਂ ਨੂੰ ਪਿੰਡ ਵਾਸੀਆਂ ਨੇ ਸਰਕਾਰੀ ਹਸਪਤਾਲ ਮੁਕੰਦਪੁਰ ਵਿੱਚ ਲਿਆਂਦਾ ਜੋ ਪਰਿਵਾਰਕ ਮੈਂਬਰ ਬਿਆਨ ਦਰਜ ਕਰਵਾ ਰਹੇ ਹਨ ਸਰ ਇਹ ਕੀ ਮਾਮਲਾ ਸਾਹਮਣੇ ਆਇਆ ਮੁਕੰਦਪੁਰ ਥਾਣੇ ਵਿੱਚ ਪਿੰਡ ਰਟਨਪਿੰਡਾ ਇੱਥੇ ਲੜਕੀ ਮਨਜੀਤ ਕੋਲੜੀਆ ਇਹਦਾ ਆਪਣੇ ਹਸਬੰਦ ਨਾਲ ਆਪਣੇ ਚੱਲਦਾ ਸੀ ਲੜਾਈ ਝਗੜਾ ਤੇ ਇਹ ਆਪਣੇ ਪੇਕੇ ਪਿੰਡ ਵਿੱਚ ਰਹਿੰਦੀ ਸੀ ਅੱਜ ਉਹ ਵਕਸਲੀ ਸਾਡੇ ਕੋ 5:30 ਵਜੇ ਨਾਲ ਜਿਹੜੇ ਮਨਦੀਪਰ ਦੀ ਮਦਦ ਨੇ ਦੱਸਿਆ ਵੀ ਇਹਨਾਂ ਜਿਹੜਾ ਜਵਾਈ ਸੀ ਉਹ ਮੋਟਰਸਾਈਕਲ ਤੇ ਆਇਆ ਤੇ ਮੇਰੀ ਜਿਹੜੀ ਲੜਕੀ ਸੀ ਉਹ ਕਪੜੇ ਸੀਨ ਦਾ ਕੰਮ ਕਰਦੀ ਸੀ ਆਪਣੇ ਕਮਰੇ 'ਚ ਬੈਠੀ ਉਹ ਜੱਕਦਾ ਮਾ ਕੇ ਉਹਨਾਂ ਨਾਲ ਝਗੜਾ ਕਰਨ ਲੱਗਾ ਤੇ ਉਹਦੇ ਆਕੇ ਨੇ ਗੋਲੀਆਂ ਚਲਾਤੀਆਂ ਮੈਂ ਬਹੁਤ ਘਬਰਾਉਂ ਰਿਹਾ ਕਿੰਨੀਆਂ ਗੋਲੀਆਂ ਲੱਗੀਆਂ ਕੁੜੀ ਦੇ ਕੁੜੀ ਦੇ ਇਹਨਾਂ ਨੂੰ ਇੱਕ ਧੌਣਸ ਲੱਗੀ ਐ ਇੱਕ ਰਛਾਤੀ ਲੱਗੀ ਆ ਦੋ ਗੋਲ ਇਥੇ ਮਲੇ ਆ ਕੋਲ ਮਲੇ ਆ ਇਥੇ ਮੌਕੇ ਤੇ ਉਹ ਜਿਹੜਾ ਇਹਦਾ ਆਦਮੀ ਸੀਗਾ ਉਹ ਉਹ ਗੋਲੀਆਂ ਚਲਾਉਣ ਤੋਂ ਬਾਅਦ ਇਥੇ ਮੌਕੇ ਤੋਂ ਫਰਾਰ ਉਹ ਉਹਦਾ ਕੁਝ ਪਤਾ ਲੱਗਾ ਉਹਦੇ ਬਾਰੇ ਐਸੀਆਂ ਪੁਛ ਪਾਟੀਆਂ ਹੋਈਆਂ ਚੈਸ ਕਰ ਸਰ ਸਰ ਕੀ ਨਾਮ ਕੀ ਆ ਉਹ ਲੜਕੇ ਦਾ ਗੁਰਵਿੰਦਰ ਸਿੰਘ ਜੀ ਇਹ ਉਹਦਾ ਪਤਾ ਲੱਗਾ ਪਿੰਡ ਕਿਹੜਾ ਉਹਦਾ ਪਿੰਡ ਆਪਣੇ ਫਲੌਗ ਥਾਣੇ ਚ ਪੈਂਦਾ ਦਾਇਪੁਰ ਵਰਗ ਗੁਰ ਤੇ ਕੁੜੀ ਤਾਂ ਇੱਥੇ ਦੀ ਸੀ ਜਣੂ ਕੁੜੀ ਰਟਾ ਦੇ ਜਾਣ ਬਣੀ ਸੀ ਇਹਦਾ ਚਾਹਣਾ ਚੱਲਦਾ ਸੀ ਡੇਟ ਖਸਾਉਂਦੇ ਥੇ ਰਿਸ਼ ਬੱਚੇ ਕਿੰਨੇ ਨੇ ਛੋਟੇ ਬੱਚੇ ਦੋ ਇੱਕ ਬੇਟਾ ਇੱਕ ਬੇਟੀ ਜਨਾ ਤੁਹਾਡਾ ਮੈਂ ਸੈਲਫ ਡਾਕਟਰ ਬਸਜੀਤ ਕਮਨ ਬਸਜੀਤ ਜੀ ਅੱਜ ਜਿਹੜੀ ਡੈੱਡ ਬੋਡੀਆਂ ਤੁਹਾਡੇ ਕੋਲ ਆਈਆਂ ਉਹਦੇ ਬਾਰੇ ਦੱਸੋਗੇ ਥੋੜਾ ਜਿਹਾ ਸਾਡੇ ਕੋਲ ਤਕਰੀਬਨ 7:10 ਤੇ ਇੱਕ ਬਰੌਟਡ ਕੇਸ ਆਇਆ ਸੀਗਾ ਪਿੰਡ ਆਪਣੇ ਰਟੈਂਡੇ ਤੋਂ ਉਹ ਦੱਸ ਰਹੇ ਸੀ ਕਿ ਉਸ ਗਨ ਸ਼ਾਟ ਇਜਰੀਜ਼ ਹੋ ਗਿਆ ਉਹਦੇ ਸਬੰਧ ਵਿੱਚ ਲੈ ਕੇ ਆਏ ਸੀ ਜਦੋਂ ਅਸੀਂ ਇਹ ਦਸਾਮਨ ਕੀਤਾ ਤੇ ਉਹ ਡੈੱਡ ਸਿਲੀਬਲ ਹੈ ਤੇ 7:20 ਮਿੰਟ ਇੱਕ ਮੇਲ ਪੇਸ਼ੈਂਟ ਮੇਲ ਆਇਆ ਮਨਪ੍ਰੀਤ ਕੋ ਉਹਦਾ ਨਾਮ ਸੀਗਾ ਗੁਰਪਿੰਦਰ ਸਿੰਘ ਰੈਜ਼ੀਡੈਂਟ ਆਫ ਪਿੰਡ ਰਾਜਪੁਰਾ ਡਿਸਟ੍ਰਿਕਟ ਜਲੰਧਰ ਉਹ ਵੀ ਬਰਾਉਨ ਹੈਟ ਸੀਗਾ ਦੋਨੋਂ ਗਨ ਸ਼ਾਟ ਇਜਰੀਜ਼ ਨਾਲੇ ਆਏ ਸੀਗੇ ਸਾਡੇ ਕੋਲ ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ ਕੁਛ ਪਤਾ ਜਿਹੜਾ ਤਾਂ ਹੈਗਾ ਮੇਲ ਉਹਦੇ ਤਾਂ ਹੈਗੀ ਫੋਰਹੈਡ ਤੇ ਸੰਦ ਦਿਖਾਈ ਦੇ ਰਹੇ ਸੀਗੇ ਤੇ ਜਿਹੜੀ ਲੇਡੀ ਆ ਉਹਦੇ ਲੈਫਟ ਸਾਈਡ ਤੇ neck ਤੇ ਸੀਗੀ ਇੱਕ ਹੀ ਗੋਲੀ ਲੱਗੀ ਉਹਦੇ 에 ਪਹਿਲਾਂ ਤਾਂ ਸਾਨੂੰ ਤਾਂ ਇੱਕੋ ਲੱਗਦੀ ਬਾਕੀ ਪੋਸਟ ਮਾਰਟ ਜੋ ਕਨਫਰਮ ਹੋਗਾ ਸਾਰਾ ਕੁਝ ਠੀਕ ਹੈ ਥੈਂਕ ਯੂ ਹਾਂਜੀ ਪੰਜਾਬ ਪੁਲਿਸ ਵੱਲੋਂ ਨਸ਼ਾ ਖਲਾਵੀਂ ਮੁਹਿੰਮ ਦੌਰਾਨ ਅਜਨਾਲਾ ਪੁਲਿਸ ਨੂੰ ਮੋਸਲੇਵੱਡੀ ਪ੍ਰਾਪਤੀ ਹੋਈ ਜਦੋਂ ਉਨ੍ਹਾਂ ਨੇ ਇੱਕ ਨਸ਼ਾ ਤਸਕਰ ਦੀ ਜਾਣਕਾਰੀ ਦੇ ਆਧਾਰ ਤੇ ਕਸੋਵਾਲ ਤੋਂ ਸੀਦੋਂ 523 ਗ੍ਰਾਮ ਹੈਰੋਇਨ ਤੇ ਇੱਕ ਪਿਸਤੌਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਹ ਜਾਣਕਾਰੀ ਦਿੰਦੇ ਹੋਏ ਡੀਐਸਪੀ ਗੁਰਵਿੰਦਰ ਸਿੰਘ ਗੌਲਕ ਨੇ ਦੱਸਿਆ ਹੈ ਕਿ ਕੱਲ੍ਹ ਕੰਨੇਵਾਲ ਤੋਂ ਪੁਲਿਸ ਨੇ ਦੋ ਨੌਜਵਾਨਾਂ ਨੂੰ ਤੀ ਬੋਰ ਦੇ ਗੋਲਕ ਕਪ ਪਿਸਟੋਲ ਸਮੇਤ ਕਾਬੂ ਕੀਤਾ ਸੀ ਸਾਡੇ ਸੀਆਈਏ ਦੀ ਟੀਮ ਨੂੰ ਇੱਕ ਦੋ ਜਿਹੜੇ ਨੌਜਵਾਨ ਅਰੈਸਟ ਕੀਤੇ ਸੀਗੇ ਜੀ ਉਹਨਾਂ ਦੇ ਕੋਲੋਂ ਇੱਕ ਬਲੌਕ ਪਿਸਟਲ ਜਿਹੜਾ ਰਿਕਵਰ ਕੀਤਾ ਸੀ ਔਰ ਉਸ ਸੰਬੰਧ ਵਿੱਚ ਐਫਆਰ ਨੰਬਰ 43 ਅਦीनਤਾਰਾ ਪਚੀਆਰ ਮੈਕਟ ਥਾਣਾ ਰਮਦਾਸ ਜ਼ਿਲ੍ਹਾ ਅਮਰਸਰ ਦੇ ਆਤੀ ਦਰਜ ਜੋਸ਼ ਕਰਕੇ ਉਹਦੀ ਜਿਹੜੀ ਹੈ ਤਫਤੀਸ਼ ਕੀਤੀ ਦਰਾਨੇ ਤਫਤੀਸ਼ ਅਸੀਂ ਦੋਹਾਂ ਦੋਸ਼ੀਆਂ ਨੂੰ ਕੋਰਟ ਚ ਪੇਸ਼ ਕਰਕੇ ਤੇ ਪੁਲਿਸ ਰਿਮਾਨਤੀ ਸੀਗੇ ਅੱਜ ਪੁਲਚਰਮਾਨ ਦੌਰਾਨ ਇੱਕ ਦੋਸ਼ੀ ਪਲਵਿੰਦਰ ਸਿੰਘ ਪਾਲਾ ਸਨ ਆਫ ਗੁਰਚਰਨ ਸਿੰਘ ਵਾਸੀ ਜੱਟਾ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਤੇ ਦੱਸਿਆ ਵੀ ਉਹਨੇ ਕੁਝ ਨਸ਼ੀਲੇ ਪਦਾਰਥ ਤੇ ਅਸਲਾ ਜਿਹੜਾ ਆ ਉਹ ਕਸੋਵਾਲ ਤੁਸੀ ਤੇ ਜਿਹੜਾ ਲਾ ਕੇ ਰੱਖਿਆ ਹਲਕਾ ਕੇ ਜੋ ਅੱਜ ਅਸੀਂ ਸਮੇਤ ਪੁਲਿਸ ਪਾਰਟੀ ਜਿਹੜੀ ਆ ਔਰ ਕਵਰੀ ਵਾਸਤੇ ਜਦੋਂ ਉਹਨੂੰ ਲੈ ਕੇ ਗਏ ਉਥੋਂ ਉਹਨੇ 523 ਗ੍ਰਾਮ ਜਿਹੜੀ ਆ ਫਾਇਰਨ ਜਿਹੜੀ ਰਿਕਵਰ ਕਰਾਈ ਔਰ ਜਦੋਂ ਵੈਪਨ ਰਿਕਵਰ ਕਰਾਉਣ ਲੱਗਾ ਤਾਂ ਉਹਨੇ ਇੱਕਦਮ ਚਲਾਕੀ ਵਰਤਦਿਆਂ ਹੋਇਆਂ ਉਹ ਵੈਪਨ ਦੇ ਨਾਲ ਪੁਲਿਸ ਪਾਰਟੀ ਤੇ ਜਿਹੜਿਆਂ 'ਤੇ ਉਹ ਫਾਇਰ ਕੀਤੇ ਜੋ ਪੁਲਿਸ ਪਾਰਟੀ ਨੇ ਆਪਣੇ ਬਚਾਲੀ ਜਦੋਂ ਫਾਇਰ ਕੀਤਾ ਤਾਂ ਉਹਦੀ ਇੱਕ ਲੱਤ ਦੇ ਵਿੱਚ ਫਾਇਰ ਲੱਗਾ ਜੀ ਤੁਰੰਤ ਅਸੀਂ ਉਹਦੇ ਜਿਹੜਾ ਹੈਗਾ ਮੈਡੀਕਲ ਟੀਮ ਦਾ ਪ੍ਰਬੰਧ ਕਰਕੇ ਤੇ ਉਹਨੂੰ ਮੋਢੀ ਲਈ ਸਹਾਇਤਾ ਵਾਸਤੇ ਜਿਹੜਾ ਸਿਵਲ ਹਸਪੀਟਲ ਰਮਦਾਸ ਲੈ ਕੇ ਆਏ ਹਾਂ ਜੀ ਇਸ ਵਕਤ ਜਿਹੜੀ ਉਹਨੂੰ ਫਰਸਟ ایڈ ਦਿੱਤੀ ਜਾ ਰਹੀ ਹੈ ਡਾਕਟਰ ਦਾ ਇਲਾਜ ਕਰ ਰਹੇ ਨੇ ਔਰ ਬਾਕੀ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ ਸਰ ਜਿਹੜੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ ਗਏ ਤੁਹਾਡੇ ਵੀ ਕਿਸੇ ਜਿਹੜਾ ਮੁਲਾਜ਼ਮ ਦੇ ਤੇ ਨਹੀਂ ਜੀ ਪਰਮਾਤਮਾ ਨੇ ਮੇਰ ਨਾਲ ਸਾਡੇ ਜਿਹੜੇ ਮੁਲਾਜ਼ਮ ਸਾਰੇ ਸੁਰੱਖਿਅਤ ਨੇ ਜੀ ਬਚਾਅ ਹੋ ਗਿਆ ਤੇ ਤੁਰੰਤ ਫਿਰ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਇਹ ਹੁਣ ਅੱਗੇ ਜਿਹੜਾ ਇਹਦਾ ਹਾਲਾ ਚੱਲ ਰਿਹਾ ਤੇ ਬਾਕੀ ਸਾਡੀ ਤਫ਼ਤੀਸ਼ ਜਾਰੀ ਆ ਹੁਣ ਇਹਦੇ ਕਿਹੜੇ ਕਿਹੜੇ ਬੰਦਿਆਂ ਨਾਲ ਸੰਬੰਧ ਸੀ ਕਿ ਕਿਹਦੇ ਕਹਿੰਦੇ ਸਾਰਾ ਕੁਝ ਕਰ ਰਿਹਾ ਸੀਗਾ ਤੇ ਇਸ ਜਿਹੜੇ ਦੇ ਅਸਲੇ ਦੇ ਨਾਲ ਇਹਨਾਂ ਨੇ ਕੀ ਵਾਰਦਾਤਾ ਕਰਨੀ ਸੀ ਇਹ ਸਾਡੇ ਆਉਣ ਵਾਲੇ ਜਿਹੜੇ ਅਸੀਂ ਇੱਥੇ ਤਫ਼ਤੀਸ਼ ਸਰ ਕੋਈ ਲਿੰਕ ਮਿਲੇ ਤੇ ਪਿਛੋਕੜ ਚ ਕੁਝ ਫਿਲਹਾਲ ਸਾਡੇ ਕੋਲ ਰਿਮਾਂਡ ਤੇ ਨੇ ਜੀ ਅਸੀਂ ਸਾਰੇ ਲਿੰਕ ਜਿਹੜੇ ਸਾਰੇ ਕਲੀਅਰ ਕਰਾਂਗੇ ਔਰ ਇਹਨਾਂ ਜੋ ਵੀ ਕਿਸ ਨਾਲ ਵੀ ਲਿੰਕਡ ਹੋਏ ਉਥੋਂ ਤੱਕ ਪਹੁੰਚ ਕੇ ਲੱਗਦਾ ਕਿ ਬਾਰਡਰ ਬਿਲਕੁਲ ਲੱਗੇ ਆ ਕੋਈ ਆਰਬੀਨ ਲਿੰਕ ਹੋ ਸਕਦੇ ਆ ਬਿਲਕੁਲ ਹੋ ਸਕਦੇ ਆ ਜੀ ਜੇ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਅਸੀਂ ਕਾਨੂੰਨ ਮੁਤਾਬਕ ਉੱਤੇ ਕਾਰਵਾਈ ਕਰਾਂਗੇ ਗਲਤ ਅਨਸਰ ਆਉਣ ਕੁਤਾੜਨਾ ਇਹ ਗਲਤ ਅੰਸਰਾਂ ਨੂੰ ਤੇ ਇਹੀ ਤਾੜਨਾ ਵਾ ਜੀ ਜਾਂ ਤੇ ਪੰਜਾਬ ਛੱਡ ਜਾਣ ਤੇ ਜਾਂ ਮੁਫਤਰਾਜ ਚ ਸ਼ਾਮਲ ਹੋ ਜਾਣ ਕਿਉਂਕਿ ਮਾੜੇ ਕੰਮ ਦਾ ਜਿਹੜਾ ਹਮੇਸ਼ਾ ਮਾੜਾ ਨਤੀਜਾ ਹੁੰਦਾ ਬਾ ਨੌਜਵਾਨਾਂ ਨੂੰ ਇਹ ਵੀ ਜਿਹੜੇ ਵੀ ਇਸ ਗਲਤ ਰਸਤੇ ਤੇ ਪਏ ਨੇ ਉਹ ਸੁਧਰ ਕੇ ਤੇ ਆਪਣੇ ਤੇ ਆਪਣੇ ਪਰਿਵਾਰ ਨੂੰ ਜਿਹੜਾ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਕਿਉਂਕਿ ਜਦੋਂ ਵੀ ਇਹੋ ਜੀ ਪ੍ਰੋਬਲਮ ਆਉਂਦੀ ਆ ਤੇ ਪਰਿਵਾਰ ਵੀ ਕਾਨੂੰਨੀ ਜਿਹੜੀਆਂ ਉਲਝਣਾ ਚ ਜਿਹੜਾ ਉਲਝਦਾ ਤੇ ਆਪ ਵੀ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੁੰਦੀ ਆ ਤੇ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਔਰ ਮਾੜੇ ਅੰਸਰਾਂ ਨੂੰ ਇਹੀ ਤਾੜਨਾ ਆ ਵੀ ਕਿਸੇ ਵੀ ਤਰ੍ਹਾਂ ਇਹ ਪੰਜਾਬ ਜਿਹੜੀ ਪੰਜਾਬ ਪੁਲਿਸ ਆਪਦੇ ਤੁਸੀਂ ਕਿਸੇ ਵੀ ਕੰਮ 'ਚ ਵਿਗੜ ਨਹੀਂ ਪਾ ਸਕਦੇ ਔਰ ਪੰਜਾਬ ਪੁਲਿਸ ਦਾ ਕੰਮ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਵਕਤ ਜਿਹੜੀ ਹਾਜ਼ਰ ਆ ਔਰ ਲੋਕਾਂ ਦੀ ਜਾਨ ਮਾਲ ਦੀ ਰੱਖੀ ਲਈ ਜਿਹੜੀ ਪੰਜਾਬ ਪੁਲਿਸ ਆਪਣਾ ਕੰਮ ਕਰਦਾ ਰਹੇ। ਅੰਮ੍ਰਿਤਸਰ ਦੀ ਹੋਲਸੇਲ ਦਵਾਈਆਂ ਵਾਲੀ ਮਾਰਕੀਟ ਵਿੱਚ ਤੜਕਸਾਰ ਇੱਕ ਮੈਡੀਕਲ ਸਟੋਰ ਉੱਪਰ ਚਾਰ ਦੇ ਕਰੀਬ ਇਹ ਨੋਵਾ ਗੱਡੀ ਤੇ ਆਏ ਚੋਰਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਿੱਥੇ ਲੁਟੇਰੇ ਦੁਕਾਨ ਦੇ ਸ਼ਟਰ ਤੋੜ ਕੇ ਦੁਕਾਨ ਅੰਦਰ ਦਾਖਲ ਹੋਏ, ਦਾਖਲ ਹੁੰਦੇ ਹੀ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਉੱਪਰ ਘੁਮਾ ਦਿੱਤੇ ਜਿਸ ਤੋਂ ਬਾਅਦ ਦੁਕਾਨ ਵਿੱਚ ਪਿਆ 7 ਤੋਂ 8 ਲੱਖ ਰੁਪਏ ਦਾ ਕੈਸ਼ ਲੈ ਕੇ ਸ਼ਾਤਰ ਚੋਰ ਫਰਾਰ ਹੋ ਗਏ। ਮੇਰੇ 6 ਵਜੇ ਨਾ ਟੈਲੀਫੋਨ ਆਇਆ। ਉਹ ਆਂਡੀ ਹੋਂਦੋ। ਤੇ ਉਸ ਤੋਂ ਬਰਾਬਰ ਤੁਹਾਡੇ ਸ਼ਟਰ ਖੁੱਲੇ ਪਏ ਨੇ। ਹੂੰ ਤੇ ਸ਼ੀਸ਼ੇ ਟੁੱਟੇ ਪਏ ਨੇ। ਤੇ ਅਸੀਂ ਉਹਨਾਂ ਨੂੰ ਕਿਹਾ ਲੂਕ ਰਿਕੁਐਸਟ ਕੀਤੀ। ਹੂੰ ਤੇ ਜਿੱਥੋਂ ਲਈ ਅਸੀਂ ਆਪਣੇ ਪਹੁੰਚੇ ਆ। ਤੇ ਦੇਖਿਆ ਸਾਰੇ ਅੰਦਰ ਦਾਜਾ ਦੂਜਾ ਟੁੱਟੀਆਂ ਭਜੀਆਂ ਪਈਆਂ ਖੁੱਲੇ ਪਏ ਨੇ ਸ਼ਟਰ ਖੁੱਲਾ ਪਿਆ ਹੋਵੇ। ਲੋਕ ਟੁੱਟੇ ਪਏ ਨੇ। ਈਵਨ ਜਿਹੜਾ ਅੰਦਰ ਦਾ ਸ਼ੀਸ਼ੇ ਦਾ ਦਰਵਾਜ਼ਾ ਲੌਕ ਵੀ ਉਹ ਵੀ ਟੁੱਟਾ ਪਿਆ ਸੀ ਜਦੋਂ ਦੇਖਿਆ ਸਾਰਾ ਕੁਝ ਕੈਸ਼ ਅੰਦਰ ਸੇਫ ਦਾ ਵੀ ਲੁੱਟ ਲਿਆ ਸੀ ਤੇ ਬਾਹਰ ਜਿਹੜੀ ਫੇਸ ਸੀ ਦੋਵੇਂ ਉਹਨਾਂ ਨੇ ਖਾਲੀ ਕਰ ਦਿੱਤੀ ਕਿੰਨੇ ਦਾ ਨੁਕਸਾਨ ਆ ਜੀ ਤਕਰੀਬਨ ਦੀ ਜਨ 5 ਤੋਂ 8 ਲੱਖ ਰੁਪਏ ਦੇ ਕਰੀਬ ਇਹ ਨੁਕਸਾਨ ਆ। 5:05 ਤੇ 7 ਮਿੰਟ ਤੇ ਸੱਚੇ ਕੋਈ 5:05 5:05 ਦੇ 7 ਮਿੰਟ ਤੇ ਵੀ ਅਣਪਛਾਤੇ ਵਿਅਕਤੀ ਆਏ 4 ਨੌਾ ਚਾਏ ਨੇ ਤੇ ਉਹਨਾਂ ਨੇ ਇਹ ਕੰਮ ਕੀਤਾ ਜੋ ਵੀ ਵਾਕਏ ਇੱਕ ਸਾਡੀ ਤੋਂ ਚੱਲ ਰਹੀ ਤੇ ਜਦੋਂ ਵੀ ਪਕਤੀਸ਼ ਜੋ ਵੀ ਸਾਡੇ ਆਊਗਾ ਵੀਡੀਓ ਲੈ ਕੇ ਹਰ ਚੀਜ਼ ਕਰਕੇ ਤੇ ਆਪਾਂ ਨੇ ਤੇ ਜੋ ਵੀ ਵਰਦੀ ਕਰਦੇ ਆਂ ਅੰਮ੍ਰਿਤਸਰ ਦੇ ਜੀਆਰਪੀ ਪੁਲਿਸ ਥਾਣੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਮੌਕੇ ਜੀਆਰਪੀ ਥਾਣੇ ਦੇ ਮੁਖੀ ਬਲਵੀਰ ਸਿੰਘ ਕੁਮਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਪਿਛਲੇ ਦਿਨ ਬਿਆਸ ਦੇ ਕੋਲ ਰੇਲਵੇ ਲਾਈਨ ਦੇ ਉੱਤੇ ਇੱਕ ਵਿਅਕਤੀ ਦੀ ਹਥਿਆਰਾਂ ਦੇ ਨਾਲ ਕਤਲ ਹੋਈ লাশ बरामद ਹੋਈ ਜਿਸ ਤੋਂ ਬਾਅਦ ਇਸ ਦੀ ਜਾਂਚ ਕੀਤੀ ਤਾਂ ਵਿਅਕਤੀ ਦੀ ਪਛਾਣ ਕਸ਼ਮੀਰ ਸਿੰਘ ਵਜੋ ਹੋਈ ਹੈ ਇਹ ਮਿਤੀ 7 2 2025 ਨੂੰ ਇੱਕ ਮਰਡਰ ਹੋ ਗਿਆ ਸੀ ਕਸ਼ਮੀਰ ਸਿੰਘ ਦਾ ਬਿਆਸ ਰੇਲਵੇ ਲੈਨਾਂ ਤੇ ਤਾਂ ਉਸ ਤੋਂ ਬਾਅਦ ਵਿੱਚ 1 ਕਿਲੋਮੀਟਰ ਨੰਬਰ ਸੀ 4 ਦਾ 474 ਦਾ 26 24 ਰੇਲਵੇ ਸਟੇਸ਼ਨ ਬਟਾਰੀ ਤੇ ਬਿਆਸ ਦੇ ਵਿੱਚ ਹੋਇਆ ਸੀ ਇਹ ਉਸ ਤੋਂ ਬਾਅਦ ਦੇ ਵਿੱਚ ਸੀਸੀਟੀਵੀ ਫੁਟੇਜ ਤੇ ਕਾਲ ਡਿਟੇਲ ਦੀ ਜਿਹੜੀ ਲੈ ਕੇ ਇਹਦੀ ਚੰਗੀ ਤਰ੍ਹਾਂ ਕੋ ਕੀਤੀ ਗਈ ਜਿਹਦੇ ਵਿੱਚ ਬਲਵਿੰਦਰ ਕੌਰ ਬਿੰਦਰੋ ਨੇ ਫਰਦੇ ਕੇ ਸਾਫ ਕੀਤਾ ਮਿਤੀ 9 4 2025 ਨੂੰ ਕਿ ਇਹ ਮਰਡਰ ਜਿਹੜਾ ਵਾ ਅਮਰਸਿਲ ਦੇ ਨਾਲ ਰਲ ਕੇ ਅਸੀਂ ਦੋਵਾਂ ਨੇ ਇੱਕ ਸਲਾਹ ਹੋ ਕੇ ਕੀਤਾ ਤਾਂ ਉਹਦੀ ਮੌਕੇ ਤੇ ਜਾ ਕੇ ਜਿਹੜਾ ਸੀ ਉਹਦਾ ਸਾਰਾ ਹੀ ਵੈਰੀਫਾਈ ਕੀਤਾ ਵਾ ਉਸ ਤੋਂ ਬਾਅਦ ਦੇ ਵਿੱਚ ਇਹਦੇ ਕੋਲੋਂ ਜਿਹੜੀ ਖੁਖਰੀ ਦੇ ਨਾਲ ਜੀ ਜਿਹੜਾ ਹਥਿਆਰ ਬਰਾਮਦ ਕੀਤਾ ਗਿਆ ਉਹ ਬਰਾਮਦ ਕਰਾਈ ਗਈ ਤੇ ਮੌਕੇ ਤੇ ਜਿਹੜਾ ਅਮਰ ਸਿੰਘ ਸੀ ਮੌਕੇ ਤੇ ਮੋਟਰਸਾਈਕਲ ਲੈ ਕੇ ਆਇਆ ਸੀ ਮੋਟਰਸਾਈਕਲ ਤੇ ਕੁਹਾੜੀ ਟਾਈਪ ਸੀ ਤਲਵਾਰ ਟਾਈਪ ਸੀ ਉਹ ਉਸ ਤੋਂ ਬਾਅਦ ਦੇ ਵਿੱਚ ਇੱਕ ਮੋਟਰਸਾਈਕਲ ਸੀ ਇਹ ਜਿਹੜਾ ਮੌਕੇ ਤੋਂ ਇਹਨੇ ਜਿਹੜਾ ਸਾਰਾ ਕੁਝ ਬਰਾਮਦ ਕਰਵਾ ਦਿੱਤਾ ਜਿਹਦੇ ਨਾਲ ਮਰਡਰ ਇਹਨਾਂ ਨੇ ਕੀਤਾ ਕਿਉਂ ਸਰ ਇਹਨਾਂ ਨੇ ਕੀਤਾ ਮਰਡਰ ਆਪਣਾ ਕੀ ਕੀ ਪੈਸੇ ਦੀ ਕੋਈ ਮੰਛਾ ਸੀ ਜਾਂ ਕੀ ਰਿਲੇਸ਼ਨ ਕੀ ਸੀ ਇਹਨਾਂ ਦਾ ਇਨਾਂ ਦੀ ਮੇਨ ਮਨਸ਼ਾ ਆਪਸ ਦੇ ਵਿੱਚ ਇਹ ਕਾਫੀ ਪਿਛਲੇ ਕੋਈ 7-8 ਸਾਲਾਂ ਤੋਂ ਆਪਸ ਦੇ ਵਿੱਚ ਨਜਾਇਜ਼ ਸਬੰਧ ਸੀ ਇਹ ਬਲਵਿੰਦਰ ਕੌਰ ਬਿੰਦਰੋ ਦੇ ਨਾਲ ਇਹ ਅਮਰ ਸਿੰਘ ਦੇ ਤੇ ਉਹ ਨਜਾਇਜ਼ ਸਬੰਧਾਂ ਦੇ ਸਬੰਧ ਵਿੱਚ ਜਿਹੜਾ ਇਹਦਾ ਘਰ ਵਾਲਾ ਬਲਵਿੰਦਰ ਕੌਰ ਦਾ ਸੀ ਕਸ਼ਮੀਰ ਸਿੰਘ ਮਰਨ ਵਾਲਾ ਇਹਦੇ ਨਾਲ ਇਹਨੇ ਵਿਆਹ ਕਰਵਾਇਆ ਹੋਇਆ ਸੀ ਤੇ ਉਹ ਇਹ ਅਮਰ ਸਿੰਘ ਨਹੀਂ ਸੀ ਚਾਹੁੰਦਾ ਕਿ ਉਹ ਜਿਹੜਾ ਸਾਡੇ ਵਿੱਚ ਆਵੇ ਉਹ ਬਾਰ-ਬਾਰ ਜਦੋਂ ਕਿਤੇ ਫੋਨ ਚੱਕ ਲੀਦਾ ਸੀ ਜਦੋਂ ਘਰ ਹੁੰਦਾ ਸੀ ਬਾਹਰੋਂ ਆਇਆ ਸੀ ਉਹ ਮਲੇਸ਼ੀਆ ਜਦੋਂ ਉਹ ਫੋਨ ਚੱਕ ਲੈਂਦਾ ਸੀ ਇਹ ਚੀਜ਼ ਨੂੰ ਇਹ ਜਿਹੜਾ ਅਮਰ ਸਿੰਘਾ ਮਾੜਾ ਮੰਨਦਾ ਸੀ ਇਸੇ ਤਅਸ ਵਿੱਚ ਆ ਕੇ ਤੇ ਇਹਨਾਂ ਨੇ ਇੱਕ ਸਲਾਹ ਹੋ ਕੇ ਜਿਹੜੀ ਬਲਵਿੰਦਰ ਕੌਰ ਬਿੰਦਰੋ ਇਹ ਮੌਕੇ ਤੇ ਮਰਨ ਵਾਲੀ ਜਗ੍ਹਾ ਦੇ ਉੱਤੇ ਉਹਨੂੰ ਲੈ ਕੇ ਆਈ ਹੱਥ ਨੂੰ ਜਿਹੜਾ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਬਿਲਕੁਲ ਕਲੀਅਰ ਜਿਹੜਾ ਵਾ ਇਹ ਚੀਜ਼ ਹੋ ਜਾਂਦੀ ਹੈ ਕਿ ਇਹਨਾਂ ਨੇ ਇੱਕ ਸਲਾਹ ਹੋ ਕੇ ਵੀ ਮਾਰਿਆ ਸਰ ਇਹਨਾਂ ਦੀ ਉਮਰ ਕਿੰਨੀ ਹੈ ਤੇ ਇਹਨਾਂ ਦਾ ਕਾਰੋਬਾਰ ਕੀ ਹੈ ਨਾ ਇਹ ਲੇਡੀ ਜਿਹੜੀ ਆ ਇਹ ਮਲਵੇ ਘਰੀਲੂ ਵਾਈਫ ਹੀ ਹੈਗੀ ਆ ਬਲਵਿੰਦਰ ਕੌਰ ਜਿਹੜੀ ਬਿੰਦਰੋ ਆ ਤੇ ਜਿਹੜਾ ਹੈਗਾ ਅਮਰ ਸਿੰਘ ਇਹ ਇੱਟੇ ਤੇ ਇੱਟਾਂ ਦੇ ਪੱਠੇ ਦੇ ਲੱਗਾ ਵਾ ਤੇ ਉੱਟਾ ਪੱਥਦੇ ਆਏ ਤੇ ਕੀ ਇਹਨਾਂ ਦਾ ਰਿਮਾਂਡ ਮਿਲਿਆ ਜੀ ਕੋਈ ਇਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਵਾ ਤੇ ਕੀ ਆਪਣਾ ਕੋਈ ਹਥਿਆਰ ਬਰਾਮਦ ਹੋਇਆ ਜੀ ਇਹਨਾਂ ਕੋਲ ਹਥਿਆਰ ਇੱਕ ਕੁਹਾੜੀ ਟਾਈਪ ਜਿਹੜੀ ਆ ਉਹ ਬਰਾਮਦ ਹੋ ਗਈ ਆ ਜਿਹੜਾ ਮੌਕੇ ਦੇ ਉੱਤੋਂ ਜਿਹੜਾ ਮੋਟਰਸਾਈਕਲ ਲੈ ਕੇ ਮੌਕੇ ਤੇ ਆਇਆ ਸੀ ਉਹ ਵੀ ਬਰਾਮਦ ਹੋ ਚੁੱਕਾ ਕੋਈ ਇਹਨਾਂ ਦਾ ਪਹਿਲਾ ਪਰਚਾ ਦਰਜ ਹੈ ਕੋਈ ਇਹਨਾਂ ਦਾ ਨਹੀਂ ਇਹਨਾਂ ਤੇ ਪਹਿਲਾ ਕੋਈ ਪਰਚਾ ਨਹੀਂ ਦਰਜ ਹੈਗਾ ਇਹ ਆਪਸੀ ਇਨਾਂ ਦਾ ਆਪਸ ਵਿੱਚ ਪਿਆਰ ਸੀ ਜਿਹਦਾ ਕਰਕੇ ਇਹ ਸਾਰਾ ਕੌਂਚ ਹੋਇਆ। ਦੋਸਤੋ ਇਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੁੱਝਾਵਾਂਗੇ ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ ਰੱਬ ਰਾਖਾ।